ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕਿਸੇ ਨੇ ਐਡ ਲਾਉਣੀ ਤਾਂ ਵਾਲੇ ਪਾਸੇ ਨੰਬਰ ਚੱਲੀ ਜਾਂਦਾ, ਪੰਜ ਤੋਂ ਸੱਤ ਫੋਟੋਆਂ ਭੇਜ ਦਿਆ ਕਰੋ। ਪਹਿਲੀ ਫੋਟੋ ਦੇ ਉੱਤੇ ਪੋਸਟਰ ਬਣਾ ਕੇ ਲਾਇਆ ਵਾ। ਲਾਇਕ, ਸ਼ੇਅਰ, ਕਮੈਂਟ ਕਰ ਦਿਆ ਕਰੋ। ਲਾਇਕ ਸ਼ੇਅਰ, ਕਮੈਂਟ ਕਰ ਦਿਆ ਕਰੋ, ਚੈਨਲ ਸਬਸਕ੍ਰਾਈਬ ਕਰ ਦਿਆ ਕਰੋ। ਤੇ ਆਪਾਂ ਲੈ ਕੇ ਆਏ ਆ ਪੰਜ ਤੋਂ ਛੇ ਚੀਜ਼ਾਂ, ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰੋ, ਭਰਾ ਬਣ ਕੇ ਲਾਇਕ ਕਰ ਦਿਓ। ਵੀਰੇ, 14 ਫੁੱਟਾ ਟਰਾਲਾ ਤੇ ਬਹੁਤ ਵਧੀਆ, ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਲੇਜ਼ਰ ਕੱਟ ਦਾ ਇਹਦਾ ਬੈੱਡ ਬਣਿਆ, ਪੰਜਾਂ ਪਾਈਪਾਂ ਵਾਲਾ, 3 ਫੁੱਟ ਬੈੱਡ ਆ, 2 ਫੁੱਟ ਵਾੜ ਆ ਤੇ ਰੇਲ ਦਾ ਹਿੱਸਾ ਤੇ 10 ਨੜੀ ਹੱਬ ਆ, 60-65 ਪੈਸੇ ਟਾਇਰ ਆ, 2K ਦਾ ਰੰਗ ਕੀਤਾ, ਡਬਲ ਪੰਪ ਆ ਟਰਾਲੇ ਦਾ, ਲੈਫਟ ਵਾਲਾ ਡਬਲ ਪੰਪ ਆ। ਜੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਤਾਂ ਸੰਪਰਕ ਕਰ ਸਕਦੇ ਆ। ਤੇ ਏਰੀਆ ਗੁਰਦਾਸਪੁਰ ਤੇ ਏਰੀਆ ਗੁਰਦਾਸਪੁਰ, ਪਿੰਡ ਹੈਗਾ ਫਤਿਹਗੜ੍ਹ ਚੂੜੀਆਂ। ਤੇ ਇੱਕੇ ਵੀਰ ਦਾ ਸਮਾਨ ਆ ਇਹ। ਵੀਡੀਓ ਸਾਰੀ ਵੇਖੋ, ਭਰਾ ਬਣ ਕੇ ਸਕਿੱਪ ਨਾ ਕਰਿਓ। ਗੁਰਦਾਸਪੁਰ ਵੀ ਦੇ ਵੀਰ ਬਹੁਤ ਵੇਚਦੇ ਆ ਟਰਾਲੇ। ਤੇ ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਮੱਛੀ ਹੁੱਕ 55 ਇੰਚ ਆ ਇਹਦੀ, ਕਿੱਥੇ ਗੁੱਲਾ ਪੈਂਦਾ ਉਹ 4 ਇੰਚੀ ਆ ਤੇ ਡਬਲ ਪੰਪ ਆ, ਲੈਫਟ ਵਾਲਾ ਟਰਾਲਾ। 10 ਇੰਚੀ ਗਾਡਰ ਆ, 10 ਨੜੀ ਹੱਬ ਆ, 10 ਇੰਚ ਆ, 3 ਫੁੱਟ ਬੈੱਡ ਆ, 2 ਫੁੱਟ ਵਾੜ ਆ ਤੇ 55 ਇੰਚ ਦੀ ਮੱਛੀ ਹੁੱਕ ਆ। ਬਹੁਤ ਵਧੀਆ ਟਰਾਲਾ। ਰੇਟ ਦੀ ਗੱਲ ਕਰੀਏ 2,60,000, 2,60,000, 2,60,000। ਏਰੀਆ ਗੁਰਦਾਸਪੁਰ। ਬਹੁਤ ਵਧੀਆ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। 20 ਬਾਈ ਦੇ ਬੈਰਿੰਗ ਆ ਤੇ ਫੁੱਲ ਲੇਡ ਲੱਗੀ ਵੀ ਆ ਚਾਦਰ ਤੇ ਆ ਦੇ ਗਰਾਰ ਦੇ। 20 ਬਾਈ ਦੇ ਬੈਰਿੰਗ ਆ, ਬਹੁਤ ਵਧੀਆ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਹੈਵੀ ਤੋਂ ਭਾਰਾ ਟਰਾਲਾ ਬਣਿਆ, 28-27 ਕੁਇੰਟਲ ਦਾ ਟਰਾਲਾ ਇਹ ਤੇ ਕੋਕਾ ਪੀਸ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। 2,60,000 ਰੁਪਇਆ ਰੇਟ ਆ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਤੇ ਆਹ ਡਬਲ ਪੰਪ ਦੀ ਫੋਟੋ ਆ ਗਈ ਆ ਤੇ ਮਾਲਕ ਵੀਰ ਦਾ ਨੰਬਰ ਉੱਤੇ ਚੱਲੀ, ਸਾਰੀ ਜਾਣਕਾਰੀ ਜਿਹੜੀ ਫੋਨ ਲਾ ਕੇ ਲੈ ਸਕਦੇ। ਕੋਕਾ ਪੀਸ ਟਰਾਲਾ, ਹੈਵੀ ਤੋਂ ਭਾਰਾ ਬਣਿਆ, 2K ਦਾ ਰੰਗ ਕੀਤਾ, 20 ਬਾਈ ਦੇ ਬੈਰਿੰਗ ਆ ਤੇ ਜਹਾਜ਼ੀ ਫਰਸ਼ ਲੱਗੀ, ਬਹੁਤ ਵਧੀਆ ਟਰਾਲਾ, 2,60,000 ਰੁਪਇਆ ਰੇਟ ਆ। ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ। 2013 ਮਾਡਲ ਟਰੈਕਟਰ ਆ 575, 2013 ਮਾਡਲ ਆ, 575 ਆ। ਮੂਹਰਲੇ ਟਾਇਰਾਂ ਦੇ ਵੀਲ ਕਵਰ ਪਏ ਵੇ ਆ। ਬਹੁਤ ਵਧੀਆ ਟਰੈਕਟਰ ਆ ਤੇ ਰੰਗ ਪੇਂਟ ਦਾ ਟਰੈਕਟਰ ਨਹੀਂ ਰਾਜਾ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਕੋਕਾ ਪੀਸ ਟਰੈਕਟਰ ਆ ਤੇ ਇੰਜਣ ਗੇਅਰ ਦਾ ਪੂਰਾ ਓਕੇ ਆ। 5 ਲੱਖ ਤੇ ਆ ਇਹਦਾ ਹੈਗਾ ਤੇ 2013 ਮਾਡਲ ਆ, 3,90,000 ਰੁਪਇਆ ਰੇਟ ਆ, 3,90,000 ਰੁਪਇਆ ਰੇਟ ਆ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ। 575 ਟਰੈਕਟਰ ਆ, 575 DI tractor ਆ, ਇੰਜਣ ਗੇਅਰ ਦਾ ਪੂਰਾ ਓਕੇ ਆ। ਟਾਇਰ ਹੈਗੇ ਆ ਇਹਦੇ 80-90 ਪੈਸੇ ਚਾਰੇ ਹੀ ਤੇ ਬਹੁਤ ਵਧੀਆ ਟਰੈਕਟਰ, ਨੀਰਾ ਹੀ ਟਰੈਕਟਰ ਆ ਤੇ ਕੋਕਾ ਪੀਸ, ਡਬਲ ਕਲੱਚ ਆ, ਪਾਵਰ ਸਟੀਅਰਿੰਗ ਆ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ, ਸਾਰੀ ਜਾਣਕਾਰੀ ਜਿਹੜੀ ਫੋਨ ਲਾ ਕੇ ਲੈ ਸਕਦੇ ਆ। ਬਹੁਤ ਵਧੀਆ ਟਰੈਕਟਰ ਆ।
ਤੇ ਇੰਜਣ ਗੇਅਰ ਦਾ ਓਕੇ ਆ। ਵੀਡੀਓ ਸਾਰੀ ਵੇਖੋ ਭਰਾ ਬਣ ਕੇ, ਸਕਿੱਪ ਨਾ ਕਰਿਓ, ਕੋਕਾ ਪੀਸ ਵੀਡੀਓ ਆ ਜੇ ਜੋ। ਤੇ ਇੱਕੇ ਵੀਰ ਦਾ ਸਮਾਨ ਹੈ, ਇਹ ਵੀਰ ਕੋਲੇ ਟਰੈਕਟਰ ਖੜ੍ਹੇ ਆ ਤੇ ਬਹੁਤ ਤਗੜਾ ਕੰਮ ਆ ਵੀਰ ਦਾ। ਜੇ ਕਿਸੇ ਵੀਰ ਭਾਈ ਨੇ ਸਮਾਨ ਲੈਣਾ ਹੋਵੇ, ਕੋਈ ਵੀ ਸਮਾਨ ਲੈ ਸਕਦੇ ਵੀਰ ਤੋਂ। ਤੇ ਬਹੁਤ 575 ਟਰੈਕਟਰ ਆ, 2 ਲੱਖ ਆ, 3,90,000 ਰੁਪਇਆ ਰੇਟ ਆ, 3,90,000। ਅਰਜਨ 555, 2009 ਮਾਡਲ ਆ, ਇੰਜਣ ਗੇਅਰ ਦਾ ਓਕੇ ਆ, ਪਾਵਰ ਸਟੀਅਰਿੰਗ ਆ। ਕਿਸੇ ਵੀਰ ਭਾਈ ਨੇ ਲੈਣਾ ਕਿ ਬਹੁਤ ਵਧੀਆ ਕੋਕਾ ਪੀਸ ਟਰੈਕਟਰ, ਡਬਲ ਕਲੱਚ ਆ, ਇੰਜਣ ਗੇਅਰ ਦਾ ਪੂਰਾ ਓਕੇ ਆ, ਟਾਇਰ ਹੈਗੇ 70 75 ਪੈਸੇ ਤੇ ਰੇਟ ਹੈਗਾ 3 ਲੱਖ ਰੁਪਈਆ, 3 ਲੱਖ ਰੁਪਈਆ ਰੇਟ ਆ। ਇੱਕ ਇਹ ਵੀਰ ਕੋਲੇ ਟਰੈਕਟਰ ਖੜ੍ਹਾ, ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਅਰਜਨ ਹੈਗਾ 555, ਇੰਜਣ ਗੇਅਰ ਦਾ ਪੂਰਾ ਓਕੇ ਆ, ਮੂਹਰਲੇ ਟਾਇਰ ਤਾਂ ਜਮਾਂ ਹੀ ਨਵੇਂ ਪਏ ਆ, ਮਗਰਲੇ ਹੈਗੇ 70 75 ਪੈਸੇ। ਬਹੁਤ ਵਧੀਆ ਟਰੈਕਟਰ ਆ, 3 ਲੱਖ ਰੁਪਈਆ ਰੇਟ ਆ, 2009 ਮਾਡਲ ਆ, ਇੰਜਣ ਗੇਅਰ ਦਾ ਓਕੇ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਬਹੁਤ ਵਧੀਆ ਟਰੈਕਟਰ ਆ ਤੇ ਕੋਕਾ ਪੀਸ ਟਰੈਕਟਰ ਆ। ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ ਆ। ਮੂਹਰਲੇ ਟਾਇਰ 70 75 ਪੈਸੇ ਆ। ਬਹੁਤ ਵਧੀਆ ਟਰੈਕਟਰ ਆ। 2008 ਮਾਡਲ ਟਰੈਕਟਰ ਆ 575, 2008 ਮਾਡਲ ਆ, ਇੰਜਣ ਗੇਅਰ ਦਾ ਓਕੇ ਆ। ਜੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ, ਬਹੁਤ ਵਧੀਆ ਟਰੈਕਟਰ ਆ। ਕੋਕਾ ਪੀਸ ਟਰੈਕਟਰ ਆ, ਰੰਗ ਪੇਂਟ ਦਾ ਨਹੀਂ ਰਾਜਾ ਟਰੈਕਟਰ ਆ ਤੇ ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ ਆ। ਬਹੁਤ ਘੱਟ ਟਰੈਕਟਰ ਚੱਲਿਆ ਵਾ ਤੇ ਕੋਕਾ ਬੰਪਰ ਸ਼ੰਪਰ ਪੂਰਾ ਵਧੀਆ ਲੱਗਿਆ। ਮੂਹਰਲੇ ਟਾਇਰ ਜਮਾਂ ਨਵੇਂ ਆ, ਮਗਰਲੇ ਵੀ ਨਵੇਂ ਆ। ਜੇ ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਸੀਸੇ ਵਾਂਗੂ ਚਲਕਦਾ ਟਰੈਕਟਰ 575 DI, engine gear ਦਾ ਪੂਰਾ ਓਕੇ ਆ, ਬਣੇ ਵਾਹ ਕੇ ਲੈ ਸਕਦੇ ਆ, ਫੁੱਲ ਗਾਰੰਟੀ ਆ ਬਾਈਆਂ ਦਾ। DI tractor 575, rate ਦੀ ਗੱਲ ਕਰੀਏ 3 ਲੱਖ, 3,05,000, 3,05,000, 3,05,000। ਬਹੁਤ ਵਧੀਆ ਟਰੈਕਟਰ ਆ, ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਇੰਜਣ ਗੇਅਰ ਦਾ ਓਕੇ ਆ, ਟਾਇਰ ਚਾਰੇ ਨਵੇਂ ਆ ਟਰੈਕਟਰ ਦੇ। ਕੋਕਾ ਪੀਸ ਟਰੈਕਟਰ ਆਪਣੇ ਵਾਹ ਕੇ ਲੈ ਸਕਦੇ, 2008 ਮਾਡਲ। ਇਹ ਪੂਰਾ ਕੰਮ ਸ਼ੰਮ ਪੂਰਾ ਵਧੀਆ ਟਰੈਕਟਰ ਦਾ, ਇੰਜਣ ਦਾ, ਗੇਅਰ ਦਾ ਫੁੱਲ ਗਾਰੰਟੀ ਆ। ਟਾਇਰ ਸ਼ਾਇਰ ਪੂਰੇ ਵਧੀਆ ਪਏ ਵੇ ਆ, ਵਾਹ ਕੇ ਲੈ ਸਕਦੇ ਪੂਰਾ 575 ਟਰੈਕਟਰ ਆ। ਬਹੁਤ ਵਧੀਆ। ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ ਮੇਰੇ ਭਰਾ। ਕੋਕਾ ਪੀਸ ਟਰੈਕਟਰ ਆ ਤੇ ਚੱਕ ਲਓ ਮਿੰਟੋ ਮਿੰਟੀ, ਅਗਾਂਹ ਸੀਜ਼ਨ ਆਉਂਦਾ ਜਾਂਦਾ। 575 ਅਗਾਂਹ ਹੁਣ ਤੂੜੀ ਢੋਣ ਨੂੰ ਲੈਣਾ ਹੋਵੇ, 265 ਟਰੈਕਟਰ ਆ, 1998 ਮਾਡਲ ਆ, 265। ਟਾਇਰਾਂ ਦੀ ਲੋਕੇਸ਼ਨ ਵੇਖ ਹੀ ਸਕਦੇ ਆ, ਚੰਗੇ ਟਾਇਰ ਆ ਟਰੈਕਟਰ ਦੇ 50 60 ਪੈਸੇ ਤੇ ਬਹੁਤ ਵਧੀਆ ਟਰੈਕਟਰ ਆ।
ਛਤਰੀ ਹੁੱਕ ਦੂਜੀ ਆ, 1900 ਹੈਗਾ, 1998 ਮਾਡਲ ਆ, ਹੁੱਕ ਦੂਜੀ ਆ। ਆ ਤਾਂ ਠਾਂ ਹੋਣ ਵਾਲੀ ਕਿੱਲੀਆਂ ਵਾਲੀ ਹੁੱਕ ਆ, ਪਹਿਲਾਂ ਇਹਨਾਂ ਦੀ ਦੂਜੀ ਆਉਂਦੀ ਸੀ 98 ਮਾਡਲ ਦੇ। ਤੇ ਬਹੁਤ ਵਧੀਆ ਟਰੈਕਟਰ 265। ਰੇਟ ਦੀ ਗੱਲ ਕਰੀਏ, ਰੇਟ ਹੈਗਾ 1,45,000 ਰੁਪਿਆ, 1,45,000 ਰੁਪਿਆ। ਕੋਕਾ ਪੀਸ ਟਰੈਕਟਰ ਆ, ਇੰਜਣ ਗੇਅਰ ਦਾ ਓਕੇ ਆ। ਜੇ ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ ਮਾਲਕ ਵੀਰ ਤੋਂ, ਹੋਰ ਵੀ ਤੁਹਾਡਾ ਮਾਣ ਤਾਣ ਕਰ ਦੂਗਾ, ਸਾਰਿਆਂ 'ਚੋਂ ਮਾਣ ਤਾਣ ਕਰੂਗਾ। ਇਹ ਨਹੀਂ ਵੀ ਓਨਾ ਹੀ ਰੇਟ ਮੰਗ ਲਿਓ, ਓਨਾ ਹੀ ਦੇਊਗਾ। ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ। 265 DI tractor ਆ, ਇੰਜਣ ਗੇਅਰ ਦਾ ਪੂਰਾ ਓਕੇ, ਬੜੇ ਵਾਹ ਕੇ ਲੈ ਸਕਦੇ ਆ। ਪੂਰਾ ਵਧੀਆ ਟਰੈਕਟਰ, ਕੋਈ ਬਲੋ ਸ਼ਲੋ ਨਹੀਂ ਮਾਰਦਾ, ਕੋਕਾ ਪੀਸ ਟਰੈਕਟਰ ਆ। ਤੂੜੀ ਢੋਣ ਨੂੰ ਵਧੀਆ, ਅਗਾਂਹ ਸੀਜ਼ਨ ਆਉਂਦਾ ਜਾਂਦਾ। ਘਰੇ ਵੀ ਕੰਮ ਲੈ ਸਕਦੇ, ਛੋਟਾ ਜ਼ਿਮੀਂਦਾਰ ਟਰੈਕਟਰ ਮਾੜਾ ਨਹੀਂ 265। ਵੀਡੀਓ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਚੈਨਲ ਸਬਸਕ੍ਰਾਈਬ ਕਰੋ। ਭਰਾ ਬਣ ਕੇ ਸ਼ੇਅਰ ਕਰ ਦਿਓ, ਚੱਕ ਦਿਓ ਫੱਟੇ ਚੰਗਾ। ਕੋਕਾ ਪੀਸ ਟਰੈਕਟਰ ਸਾਰੇ ਸੰਦ ਆ, ਚੱਕ ਦਿਓ।